ਸਾਰੇ ਇਹ ਗੱਲ ਕਰ ਰਹੇ ਆ ਵੀ 35 ਸਾਲ ਤੋਂ ਇਹ ਨਾਲਾ ਸਾਫ਼ ਨਹੀਂ ਸੀ ਹੋਇਆ ਤੇ ਮੇਰੇ ਖਿਆਲ ਐਸ ਪਹਿਲੀ ਵਾਰੀ ਆਇਆ ਹੋਇਆ ਵੀ ਸਫਾਈ ਹੋਣੀ ਸ਼ੁਰੂ ਹੋਈ ਹੈ। ਬਾਕੀ ਇਹ ਵੀ ਲੀਡਰ ਉਦੋਂ ਆਉਂਦੇ ਸੀ ਜਦੋਂ ਚੋਣਾਂ ਲਾਗੇ ਆ ਜਾਂਦੀਆਂ ਸੀ। ਮੋਸਟਲੀ ਅਸੀਂ ਵੇਖਿਆ ਵੀ ਜਦੋਂ ਚੋਣਾਂ ਲਾਗੇ ਆ ਜਾਣੀਆਂ, ਉਦੋਂ ਲੀਡਰ ਨੇ ਆਉਣਾ, ਨਹੀਂ ਤਾਂ ਸਾਡੀ ਕਦੀ ਸਾਰ ਨਹੀਂ ਲਈ ਕਿਸੇ ਨੇ। ਪਰ ਬਹਿਲ ਸਾਹਿਬ ਦਾ ਇਦਾਂ ਧੰਨਵਾਦ ਆ ਵੀ ਇਹਨਾਂ ਨੇ ਜਦੋਂ ਵੀ ਅਸੀਂ ਕਹੀਏ ਉਦੋਂ ਹਾਜ਼ਰ ਹੁੰਦੇ ਨੇ। ਬਾਕੀ ਧੰਨਵਾਦ ਕਰਦੇ ਆ ਭਗਵੰਤ ਮਾਨ ਜੀ ਦਾ, ਗੋਇਲ ਜੀ ਦਾ, ਤੇ ਬਾਕੀ ਮੈਂ ਦੁਬਾਰਾ ਧੰਨਵਾਦ ਕਰਦਾ ਬਹਿਲ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਇਲਾਕੇ ਦੀ ਸਾਰ ਲਈ ਹੈ।
ਕਰਨੇ ਵੀ ਜਿਹਨਾਂ 30 ਸਾਲ ਬਾਅਦ ਇਸ ਇਲਾਕੇ ਦੀ ਸਾਰ ਦੀ ਸੁਣੀ ਲਈ ਆ ਤੇ ਲੋਕਾਂ ਦੀ ਫਸਲ ਮਰਨ ਤੋਂ ਬਚ ਜੇਗੀ ਤੇ ਬਹੁਤ ਬਹੁਤ ਇਹ ਤੇ ਮਿਹਰਬਾਨੀ ਆ। ਹੋਰ ਇਹ ਤੋਂ ਵੱਧ ਕੀ ਸ਼ੁਕਰਾਨਾ ਹੋ ਸਕਦਾ ਇਹਨਾਂ ਦਾ? ਅਸੀਂ ਤਾਂ ਬੜੇ ਖੁਸ਼ ਆ ਜੀ, ਇਲਾਕਾ ਵੀ ਬੜਾ ਖੁਸ਼ ਆ, ਬੀਬੀਆਂ ਤੱਕ ਵੇਖਣ ਆਈਆਂ ਨੇ ਵੀ ਲੋਕਾਂ ਦੀ ਫਸਲ ਬਚ ਜੇਗੀ। ਤੇ ਜੇ ਇੱਦਾਂ ਸਫਾਈ ਹੋ ਗਈ ਤੇ ਬਚ ਹੀ ਜਾਣੀ, ਮਹਾਰਾਜ ਮਿਹਰ ਕਰ ਦੇਣੀ ਆ। ਇੱਕ ਮੈਂ ਹੋਰ ਬੇਨਤੀ ਕਰਦਾ, ਜੇ ਸਰਕਾਰਾਂ ਇੱਦਾਂ ਕਰਦੀਆਂ ਤੇ ਗਾਂਹ ਵੀ ਬਾਂਹ ਫੜ ਕੇ ਵੋਟਾਂ ਵੀ ਪਾ ਦਿਓ, ਕਿਤੇ ਅਗਲੀ ਵਾਰੀ ਨਾ ਕਰਿਓ।
ਇਕਬਾਲਪੁਰ ਨਾਲਾ ਖੜ੍ਹੇ ਆ ਔਰ ਇਹ ਜਿਹੜੀ ਤੁਸੀਂ ਨਾਲਾ ਦੇਖ ਰਹੇ ਹੋ, ਇੱਥੇ ਆ ਫੋਕਲੇਨ ਮਸ਼ੀਨ ਲੱਗੀ ਆ, ਇਹਨੂੰ ਕਿਰਨ ਨਾਲਾ ਕਹਿੰਦੇ ਆ। ਔਰ ਇਹ ਕਿਰਨ ਨਾਲਾ ਦੀਨਾਨਗਰ ਦਾ ਇੱਕ ਪਿੰਡ ਆ ਸਲੇਮਪੁਰ, ਉੱਥੋਂ ਚੱਲਦਾ ਤੇ ਇਹ ਫੇਰ ਜ਼ਿਗ ਜ਼ੈਗ ਸਭ ਤੋਂ ਅੱਗੋਂ ਹੁੰਦਾ, ਇਹ ਅਜਨਾਲਾ ਜਾ ਕੇ ਤੇ ਸੱਕੀ ਨਾਲਾ ਬਣਦਾ। ਔਰ ਇਹ ਨਾਲੇ ਦੀ ਪਿਛਲੇ ਕਈ ਸਾਲਾਂ ਤੋਂ ਤੁਸੀਂ ਸੁਣ ਹੀ ਲਿਆ, ਇੱਥੋਂ ਦੀ ਵਸੋਂ, ਇੱਥੋਂ ਦੇ ਜਿਹੜੇ ਨੁਮਾਇੰਦੇ ਨੇ, ਇੱਥੋਂ ਦੇ ਜਿਹੜੇ ਪਤਵੰਤੇ ਨੇ, ਉਹ ਲਗਾਤਾਰ ਦੱਸ ਰਹੇ ਨੇ ਕਿ 25-25 ਸਾਲ, 30-30 ਸਾਲ ਹੋ ਗਏ, ਇਸ ਨਾਲੇ ਦੀ ਸਾਰ ਕਿਸੇ ਨੇ ਨਹੀਂ ਲਈ। ਕਈ ਸਰਕਾਰਾਂ ਲੰਘ ਗਈਆਂ, ਕਈ ਆ ਗਈਆਂ, ਪਰ ਇਹ ਨਾਲਾ ਉਸੇ ਤਰ੍ਹਾਂ ਉਸੇ ਤਰ੍ਹਾਂ ਰਿਹਾ। ਇੰਨੀ ਜੜੀ ਬੂਟੀ, ਇੰਨਾ ਨਾਲਾ ਚੋਕ ਹੋ ਗਿਆ। ਨਤੀਜੇ ਦੇ ਤੌਰ ਤੇ ਤੁਸੀਂ ਦੇਖ ਸਕਦੇ ਹੋ, ਦੋਨੋਂ ਪਾਸੇ ਲੋਕਾਂ ਦੀਆਂ ਜ਼ਮੀਨਾਂ ਨੇ ਔਰ ਇਹ ਨਾਲਾ ਸਾਫ਼ ਨਾ ਹੋਣ ਕਰਕੇ ਪਾਣੀ ਭਰ ਜਾਂਦਾ ਸੀ ਔਰ 2-2, 3-3 ਫੁੱਟ, ਸਾਹਿਬ ਪਰਮਜੀਤ ਸਿੰਘ ਜੀ, 4-4 ਫੁੱਟ ਉੱਪਰ ਆ ਜਾਂਦਾ ਸੀਗਾ।
4-4 ਫੁੱਟ।
ਨਤੀਜੇ ਦੇ ਤੌਰ ਦੇ ਉੱਪਰ ਪਾਣੀ ਫਸਲਾਂ ਦੇ ਵਿੱਚ ਪੈ ਜਾਂਦਾ ਸੀਗਾ ਤੇ ਤਕਰੀਬਨ ਇੱਕ ਫਸਲ ਜਿਹੜੀ ਆ ਉਹ ਖਰਾਬ ਹੋ ਜਾਂਦੀ ਸੀ, ਬਰਬਾਦ ਹੋ ਜਾਂਦੀ ਸੀ। ਔਰ 23 ਸੰਨ ਦੇ ਵਿੱਚ ਜਦੋਂ ਪਿੱਛੇ ਬਰਸਾਤ ਬਹੁਤ ਤੇਜ਼ ਹੋਈ ਆ, ਈਵਨ ਲੋਕਾਂ ਦੀਆਂ ਜਿਹੜੀਆਂ ਝੋਨੇ ਦੀਆਂ ਪਨੀਰੀਆਂ ਸੀਗੀਆਂ, ਉਹ ਵੀ ਖਤਮ ਹੋ ਗਈਆਂ ਸੀਗੀਆਂ ਤੇ ਦੁਬਾਰਾ ਪਨੀਰੀ ਲੱਗੀ ਨਹੀਂ ਸੀਗੀ ਤੇ ਲੋਕੀ ਫਸਲ ਜਿਹੜੀ ਆ ਉਹ ਨਹੀਂ ਲਾ ਸਕੇ ਸੀਗੇ।
ਉਹ ਵੀ ਖਤਮ ਹੋ
ਪਿਛਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਵਰਿੰਦਰ ਗੋਇਲ ਜੀ ਜਿਹੜੇ ਸਾਡੇ ਮੰਤਰੀ ਨੇ, ਉਹ ਗੁਰਦਾਸਪੁਰ ਆਏ ਸੀਗੇ ਔਰ ਉਹਨਾਂ ਦੇ ਅੱਗੇ ਆਪਾਂ ਇਹ ਮੰਗ ਰੱਖੀ ਸੀਗੀ ਕਿ ਸਾਡੇ ਦੋ ਨਾਲੇ ਨੇ, ਇੱਕ ਤੇ ਕਿਰਨ ਨਾਲਾ ਵਾ ਤੇ ਦੂਜਾ ਜਿਹੜੀ ਸਾਡੀ ਆਲੇ ਚੱਕ ਡਰੇਨ ਆ, ਇਹਨਾਂ ਦੀ ਸਫਾਈ ਜ਼ਰੂਰ ਕਰਾਈ ਜਾਵੇ, ਫੋਕਲੇਨ ਮਸ਼ੀਨਾਂ ਜਿਹੜੀਆਂ ਨੇ ਭੇਜੀਆਂ ਜਾਣ। ਔਰ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਆਪਣੀਆਂ ਮਸ਼ੀਨਾਂ ਖਰੀਦੀਆਂ ਨੇ ਔਰ ਮਸ਼ੀਨਾਂ ਖਰੀਦ ਕੇ ਇਹ ਕੰਮ ਜਿਹੜਾ ਸ਼ੁਰੂ ਕਰ ਰਹੇ ਆ। ਇਹ ਜਿਹੜਾ ਕਿਰਨ ਨਾਲਾ ਵਾ, ਇਹਦੀ ਜਿਹੜੀ ਸਫਾਈ ਆ, ਇਹ ਤਕਰੀਬਨ 68 ਦੇ ਕਰੀਬ ਪਿੰਡ ਨੇ ਜਿਨ੍ਹਾਂ ਵਿੱਚ ਫੋਕਲੈਨ ਚੱਲੂਗੀ ਔਰ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ 25-26 ਪਿੰਡਾਂ ਦੇ ਵਿੱਚ ਇਹਦੀ ਸਫਾਈ ਹੋਏਗੀ ਔਰ ਤਕਰੀਬਨ ਇਹਦੀ ਜਿਹੜੀ ਕਿਲੋਮੀਟਰ ਵੀ 25 ਦੇ ਕਰੀਬ, 25 ਕਿਲੋਮੀਟਰ ਦੇ ਬਣਨਗੇ ਔਰ 55 ਲੱਖ ਰੁਪਈਆ ਇਹਦੇ ਤੇ ਖਰਚ ਆਊਗਾ। ਔਰ ਉਹਦੇ ਨਾਲ ਇੱਕ ਇਹ ਹੋਊਗਾ,
ਜਿੰਦਾਬਾਦ।
ਇਹਦੇ ਨਾਲ ਇਹ ਹੋਊਗਾ ਕਿ ਇਹ ਜਿਹੜੀ ਡਰੇਨ ਆ ਬਿਲਕੁਲ ਸਫਾਈ ਨਾਲ ਵਧੀਆ ਹੋ ਜਾਊਗੀ, ਪਾਣੀ ਜੀਰ ਜਾਊਗੀ ਔਰ ਜਿਹੜੀ ਕਿਸਾਨੀ ਜਿਹੜੀ ਸਾਡੀ ਕਈ ਸਾਲਾਂ ਤੋਂ ਇਹ ਜਿਹੜਾ ਉਹਨਾਂ ਨੂੰ ਨੁਕਸਾਨ ਹੋ ਰਿਹਾ ਸੀਗਾ, ਔਰ ਪਹਿਲੀ ਵਾਰ ਹੋਊਗਾ ਕਿ ਜਿਹੜੀ ਉਹਨਾਂ ਦੀਆਂ ਫਸਲਾਂ ਦੋ ਹੋਣਗੀਆਂ, ਨਹੀਂ ਤੇ ਇੱਕੋ ਇੱਕੋ ਫਸਲ ਜਿਹੜੀ ਆ ਲੋਕ ਲੈਂਦੇ ਨੇ।